ਸਤਿ ਸ਼੍ਰੀ ਅਕਾਲ ਜੀ। ਆ 2 ਘੰਟੇ ਪਹਿਲਾਂ ਨਾ ਅਸੀਂ ਐਕਚੁਅਲੀ ਸਾਰੇ ਅੱਜ ਕਲਾਕਾਰ ਭਰਾ ਵੀ, ਹੋਰ ਬਹੁਤ ਸਾਰੇ ਜਿਹੜੇ ਵੀ ਹਮਦਰਦੀ ਹੈ, ਜਿਹੜੇ ਚਾਹੁਣ ਵਾਲੇ ਰਾਜਵੀਰ ਨੂੰ, ਅਸੀਂ ਸਾਰੇ ਬੈਠੇ ਸੀ। ਤਾਂ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ, ਤੁਸੀਂ ਸਾਰੇ ਅਰਦਾਸ ਕਰਿਓ। ਉਹਦਾ ਕੋਈ ਨੈਗੇਟਿਵ ਮਤਲਬ ਨਾ ਕੱਢਿਓ ਤੁਸੀਂ ਕਿ ਕੁਝ ਰਾਜਵੀਰ ਨਾਲ ਕੁਝ ਗਲਤ ਹੋ ਰਿਹਾ। ਨਹੀਂ, ਉਹ ਲੜ ਰਹੇ ਆ ਤੇ ਡਾਕਟਰ ਸੋਹਣਾ ਕੰਮ ਕਰ ਰਹੇ ਆ।
ਬਿਲਕੁਲ ਚੜ੍ਹਦੀ ਕਲਾ 'ਚ।
ਅਸੀਂ ਇੱਕ ਪੋਜ਼ਿਟਿਵ ਵੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਕਿ 27 ਤਰੀਕ ਨੂੰ ਐਕਸੀਡੈਂਟ ਹੁੰਦਾ ਹੈ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ, ਤਾਂ ਸਭ ਤੱਕ ਸੁਨੇਹਾ ਇਹੀ ਸੀ ਕਿ ਅਰਦਾਸਾਂ ਕਰੋ, ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਆ ਉਹਨਾਂ ਅਰਦਾਸਾਂ ਦੀ, ਮਹਾਰਾਜ ਭਲਾ ਕਰ ਰਿਹਾ। ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਆਪਾਂ ਇੱਕ ਹੰਭਲਾ ਹੋਰ ਮਾਰੀਏ ਸਾਰੇ, ਅੱਜ ਸਾਰੀ ਰਾਤ ਆਪਾਂ ਮਹਾਰਾਜ ਦੇ ਲੇਖੇ ਲਾ ਦਈਏ ਕਿ ਕੱਲੀ ਕੱਲੀ ਜਿਹੜੀ ਜ਼ੁਬਾਨ ਚੋਂ, ਕੱਲੇ ਕੱਲੇ ਜ਼ਿਹਨ ਚੋਂ, ਹਿਰਦੇ ਚੋਂ ਮਹਾਰਾਜ ਨੂੰ ਇੱਕੋ ਹੀ ਅਰਦਾਸ ਜਾਵੇ ਕਿ ਰਾਜਵੀਰ ਨੂੰ ਹੋਰ ਊਰਜਾ ਦਿਓ, ਠੀਕ ਕਰੋ ਨਾ। ਇਸੇ ਕਰਕੇ ਅਸੀਂ ਤੁਹਾਨੂੰ ਉਹ ਵੀਡੀਓ 'ਚ ਬੋਲਿਆ ਸੀ ਕਿ ਅਰਦਾਸਾਂ ਕਰੋ, ਹੋਰ ਕੋਈ ਇਹਦਾ ਗਲਤ ਮਤਲਬ ਨਾ ਕੱਢਿਓ।
ਤੁਸੀਂ ਬਿਲਕੁਲ ਵੀ ਇਹਨੂੰ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਓ। ਅਸੀਂ ਵੀ ਸੰਗਤ ਰੂਪ 'ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ 'ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ, ਮਾਈਆਂ ਭੈਣਾਂ ਪਹੁੰਚੀਆਂ ਸੀ, ਅਸੀਂ ਆਪ ਪਾਠ ਕੀਤਾ, ਅਰਦਾਸ ਕੀਤੀ ਹੈ ਔਰ ਉਦੋਂ ਬਾਅਦ 'ਚ ਵੀਰਾ ਬਹੁਤ ਚੜ੍ਹਦੀ ਕਲਾ 'ਚ ਹੈ। ਉਦੋਂ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਪਰ ਅਰਦਾਸ 'ਚ ਬਹੁਤ ਅਸਰ ਹੁੰਦਾ ਹੈ। ਉਦੋਂ ਬਾਅਦ 'ਚ ਡਾਕਟਰਾਂ ਦੇ ਕਹਿਣ ਮੁਤਾਬਕ ਕਿ ਵੀਰਾ ਹੋਰ ਉਹਨੂੰ ਐਨਰਜੀ ਮਿਲ ਰਹੀ ਹੈ ਅਰਦਾਸਾਂ ਨਾਲ, ਕਿਉਂਕਿ ਆਸਾਂ ਤੇ ਅਰਦਾਸਾਂ ਬਹੁਤ ਇਹਨਾਂ ਟਾਈਮ 'ਚ, ਇਹਨਾਂ ਮੂਮੈਂਟਾਂ 'ਚ ਕੰਮ ਕਰਦੀਆਂ ਨੇ। ਸੋ ਤੁਸੀਂ ਕਿਸੇ ਵੀ ਪਾਸਿਓਂ ਨੈਗੇਟਿਵ ਪਾਸੇ ਨਹੀਂ ਗੱਲ ਲੈ ਕੇ ਜਾਣੀ। ਵੀਰਾ ਬਿਲਕੁਲ ਚੜ੍ਹਦੀ ਕਲਾ 'ਚ ਹੈ, ਜੁਝਾਰੂ ਹੈ, ਉਹਦੀ will power, sportsman ਬੰਦਾ, ਇੰਨਾ ਜੂਝ ਰਿਹਾ ਉਹ ਆਪਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ। ਦੁਨੀਆ 'ਚ ਮਤਲਬ 4 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਕਿ ਅਸੀਂ ਵੀਰੇ ਲਈ ਆਏ ਹਾਂ। ਇਹ ਆਸ ਕਦੇ ਵੀ ਵਾਹਿਗੁਰੂ ਤੋੜੂਗਾ ਨਹੀਂ, ਸਾਨੂੰ ਪੂਰਨ ਭਰੋਸਾ ਹੈ। ਆਪਾਂ ਸਾਰੇ ਜਣਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ, ਕੋਈ ਵੀ ਗੱਲ ਨੂੰ ਨੈਗੇਟਿਵ ਨਹੀਂ ਲੈ ਕੇ ਜਾਣਾ। ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਹੈ, ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਬਸ ਅਸੀਂ ਹੁਣ ਵੀ ਬਾਈ ਇਹੀ ਗੱਲ ਕਹਿ ਰਹੇ ਹਾਂ ਕਿ ਆਪਾਂ ਅਰਦਾਸ ਔਰ ਸਿਮਰਨ ਵੀਰੇ ਦੇ ਨਾਂ ਤੇ ਵਧਾਉਣਾ ਹੈ, ਅੱਜ ਵੀ ਵਧਾਉਣਾ ਤੇ ਕੱਲ੍ਹ ਨੂੰ ਵੀ ਵਧਾਉਣਾ ਹੈ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਮਿਲੂਗੀ, ਸੁੱਖ ਦਾ ਸੁਨੇਹਾ ਮਿਲੂਗਾ। ਅਸੀਂ ਇਹੀ ਆਸ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।